ਹੋਏ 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 ਹੋ ਆਬ ਅਬਸ਼ਰ ਵੇਖੋ ਕਿਨੇ ਆਏ ਆ ਮੇਰੇ ਕੋਲ ਮੇਰੇ ਪਤਾ ਨਹੀਂ ਮੇਰੇ ਘਰ 'ਚੇ ਕੁਛ ਪਲਾਨਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਪਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹੇ ਭਗਵਾਨ ਸਮਾਨਸਿਆ ਆ ਖਲੋਤਾ ਜੀ ਤੇ ਚੀਕਾਂ ਤੇਰੀਆਂ ਵੀ ਕਟਾਉਂ ਆ ਇਧਰ ਵੀ ਆ ਦਿਖਾ ਇਧਰ ਆ ਇਧਰ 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 ਮਾਨੀ ਇੰਨਾ ਨਹੀਂ ਕਮ ਜਨਾ ਇਧਰ ਇਧਰ ਆ ਜਾ ਆ ਇਧਰ ਆ ਇਧਰ ਆ ਆ ਬੇ ਆ ਲੋਕ ਮੈਨੂੰ ਮਿਲਣ ਆਏ ਸੀ ਜੀ ਇਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਵੀ ਜਾਣ ਨਹੀਂ ਆਉਂਦਾ ਅ ਇਹ ਰਿਕਾਰਡਿੰਗ ਕਰੀਏ ਮਾਰਾ ਸਾਨੂੰ ਪਾਣੀ ਪੀਣ ਤਾਂ ਵੀ ਨਹੀਂ ਜਾਣ ਹੈਂਡੀਕੈਪ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪ ਦੀ ਕਿਸੇ ਦੀ ਬੁਲਟੀ ਦੀ ਨੌਕਰੀ ਸੀ ਨਾ ਇੰਦਰਾ ਡਿਸਿਪਲਿਨਟੀ ਸੀ ਨਾ ਕਰਦਾ ਮੈਂ ਕਰਦਾ ਠੱਗਾ ਹੀ ਕਰ ਲੀ ਰਿਹਾ ਰਿਕਾਰਡਿੰਗ ਕਰ ਬਹੁਤ ਬੜਾ ਇੱਕ ਮਿੰਟ ਮਨ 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 ਲੋ ਸਾਡੀ ਮਨ ਲੋ ਸਾਡੀ ਤਰਫ ਜਿਹੜੀ ਆਉਤਫਾਈ ਦੇਰੀ ਹੈ ਮੈਂ ਪਟਨਾਮੀ ਤਰਫ ਜਿਹੜੀ ਆਉਤਫਾਈ ਦੇਰੀ ਹੈ ਕਿਤੇ ਦੇ ਮਿੱਤਰ ਪੁਲਿਸ ਦੇ ਸਹਾਰ ਤੇ ਤਰਫ ਪੁਲਿਸੀ ਕਮਨ ਵੀ ਦੇਖ ਰਹੇ ਹੋ ਕਿਤੇ ਤੌਰ ਤੋਂ ਤੇ ਝੜ ਪਈ ਹੈ ਉਹ ਸਫਾਈ ਦੇਰੀ